ਪਰਮਾਤਮਾ ਇਹੋ ਜਿਹਾ ਦੁੱਖ ਵੈਰੀ ਦੁਸ਼ਮਣ ਨੂੰ ਨਾ ਦੇਵੇ। ਬਾਸਕਟਬਾਲ ਦਾ ਅੱਛਾ ਪਲੇਅਰ ਸੀ, ਡੀਏਵੀ ਸਕੂਲ 'ਚ ਹੀ ਪੜ੍ਹਿਆ, ਨੈਸ਼ਨਲ ਲੈਵਲ ਦਾ ਪਲੇਅਰ ਵੀ ਸੀ।
ਪਤਾ ਨਹੀਂ ਸਾਡੇ ਹੱਥਾਂ ਵਿੱਚ ਬੇਟਾ ਖੇਡਦਾ ਰਿਹਾ, ਬਾਸਕਟਬਾਲ ਖੇਡਦਾ ਰਿਹਾ।
ਉਹਦਾ ਅਸਲ ਕਾਰਨ ਪਤਾ ਹੀ ਨਹੀਂ ਲੱਗ ਸਕਿਆ ਕਿ ਬੱਚੇ ਨੇ ਮੈਨੂੰ 3 ਦਿਨ ਪਹਿਲਾਂ ਕਿਹਾ ਕਿ ਮੇਰੀ ਬੈਕਬੋਨ ਦੇ ਵਿੱਚ ਥੋੜ੍ਹੀ ਜਿਹੀ ਦਰਦ ਹੁੰਦੀ ਹੈ।
ਨਿੱਕੀ ਜਿਹੀ ਬਿਮਾਰੀ ਹੈ ਅਤੇ ਐਡੇ ਵੱਡੇ ਦੇਸ਼ ਹੈ, ਮਤਲਬ ਕਿ ਜਿੱਥੇ ਮਤਲਬ ਕਿ ਆਪ ਐਡਵਾਂਸ ਸਾਰਾ ਕੁਛ ਟੈਕਨੋਲੋਜੀ ਹੈ, ਉਹ ਵੀ ਨਹੀਂ ਕਵਰ ਕਰ ਸਕੇ। ਫਿਰ ਕੁਦਰਤ 'ਤੇ ਕੁਛ ਨਹੀਂ ਆਪਾਂ ਕਹਿ ਸਕਦੇ ਇਸ ਗੱਲ ਦਾ।
25 ਤੱਕ ਬਿਲਕੁਲ ਠੀਕ ਸੀ ਤੇ 26 ਨੂੰ ਸੀਰੀਅਸ ਹੋ ਗਿਆ। ਫਿਰ ਮੇਰੇ ਰਿਲੇਟਿਵ ਸੀ, ਉਹ ਉਹਨੂੰ ਹਸਪੀਟਲ ਲੈ ਗਏ, ਜਿੱਥੇ ਜਾ ਕੇ ਬੱਚੇ ਨੇ ਦਮ ਤੋੜ ਦਿੱਤਾ।
ਘਰ ਦੇ ਹਾਲਤ ਸਾਰੇ ਪੰਜਾਬੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਆਪਾਂ ਬੱਚੇ ਨੂੰ ਬਾਹਰ ਭੇਜਣਾ ਪੈਂਦਾ, 25-30 ਲੱਖ ਰੁਪਏ ਘੱਟੋ ਘੱਟ ਲੱਗਦਾ, ਉਹ ਸਾਰਿਆਂ ਨੂੰ ਲੋਨਸ ਵਗੈਰਾ ਲੈਣੇ ਹੀ ਪੈਂਦੇ ਆ।
ਜੋ ਉੱਥੇ ਘਟਨਾ ਵਾਪਰੀ ਆ, ਉਹਦੇ ਬਾਰੇ ਤਾਂ ਮੇਰੇ ਕੋਲ ਬੋਲਿਆ ਨਹੀਂ ਜਾ ਸਕਦਾ। ਪਰਮਾਤਮਾ ਇਹੋ ਜਿਹਾ ਦੁੱਖ ਵੈਰੀ ਦੁਸ਼ਮਣ ਨੂੰ ਵੀ ਨਾ ਦੇਵੇ।
ਕਦੋਂ ਗਿਆ ਸੀ ਬੇਟਾ, ਕਿੰਨਾ ਟਾਈਮ ਹੋਇਆ ਸੀ?
1 ਸਾਲ ਤੇ 4 ਮਹੀਨੇ ਬੇਟੇ ਨੂੰ ਗਏ ਨੂੰ ਹੋ ਗਏ ਸੀ।
ਕੀ ਨਾਮ ਸੀਗਾ ਔਰ
ਕਿੰਨੀ ਉਮਰ?
ਬੇਟੇ ਦੀ ਨਾਂ ਕਰਨਵੀਰ ਸਿੰਘ ਸੀ ਤੇ ਉਮਰ ਉਹਦੀ 20 ਸਾਲ 4 ਮਹੀਨੇ ਸੀ।
ਸਾਨੂੰ ਪਤਾ ਲੱਗਾ ਬੇਟਾ ਬਾਸਕਟਬਾਲ ਦਾ ਬਹੁਤ ਵਧੀਆ ਪਲੇਅਰ ਸੀ।
ਹਾਂ, ਬਾਸਕਟਬਾਲ ਦਾ ਅੱਛਾ ਪਲੇਅਰ ਸੀ, ਡੀਏਵੀ ਸਕੂਲ 'ਚ ਹੀ ਪੜ੍ਹਿਆ, ਨੈਸ਼ਨਲ ਲੈਵਲ ਦਾ ਪਲੇਅਰ ਵੀ ਸੀ ਬਾਸਕਟਬਾਲ।
ਕੈਨੇਡਾ ਦੇ ਕਿਹੜੇ ਸ਼ਹਿਰ ਵਿੱਚ ਸੀ?
ਇਹ ਵਿਨੀਪੈਗ ਹੈ ਕੈਨੇਡਾ ਦੇ ਵਿੱਚ।
ਤੇ ਇਹ ਜਿਹੜੀ ਉਹਨਾਂ ਦੀ ਅਚਨਚੇਤ ਮ੍ਰਿਤੂ ਕਿਸ ਕਾਰਨ ਹੋਈ ਹੈ?
ਉਹਦਾ ਅਸਲ ਕਾਰਨ ਪਤਾ ਹੀ ਨਹੀਂ ਲੱਗ ਸਕਿਆ ਕਿ ਬੱਚੇ ਨੇ ਮੈਨੂੰ 3 ਦਿਨ ਪਹਿਲਾਂ ਕਿਹਾ ਕਿ ਮੇਰੀ ਬੈਕਬੋਨ ਦੇ ਵਿੱਚ ਥੋੜ੍ਹੀ ਜਿਹੀ ਦਰਦ ਹੁੰਦੀ ਆ, ਤੇ ਉਹ ਮੈਂ ਕਿਹਾ ਬੇਟੇ ਤੂੰ ਡਾਕਟਰ ਦੇ ਕੋਲੇ ਜਾ ਵੜਾ। ਉਹਨੇ ਪੇਨ ਕਿਲਰ ਮੈਡੀਸਨ ਲਈ ਉੱਥੋਂ ਤੇ 25 ਤੱਕ ਬਿਲਕੁਲ ਠੀਕ ਸੀ ਤੇ 26 ਨੂੰ ਸੀਰੀਅਸ ਹੋ ਗਿਆ। ਫਿਰ ਮੇਰੇ ਰਿਲੇਟਿਵ ਸੀ, ਉਹ ਉਹਨੂੰ ਹਸਪੀਟਲ ਲੈ ਗਏ, ਜਿੱਥੇ ਜਾ ਕੇ ਬੱਚੇ ਨੇ ਦਮ ਤੋੜ ਦਿੱਤਾ।
ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਰਤ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਜੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਸਾਡੀ ਮਦਦ ਕਰੋ ਬੱਚੇ ਨੂੰ ਇੱਥੇ ਲਿਆਉਣ ਦੇ ਵਿੱਚ, ਤਾਂ ਜੋ ਅਸੀਂ ਬੱਚੇ ਦਾ ਆਖਰੀ ਵਾਰ ਦਾ ਮੂੰਹ ਦੇਖ ਸਕੀਏ।
ਦੇਖੋ ਜੀ, ਇੱਕ ਦੁੱਖ ਦੀ ਜਿਹੜੀ ਹੁੰਦੀ ਹੈ ਇੰਤਹਾਈ ਹੋ ਜਾਂਦੀ ਹੈ ਇੱਕ ਪਰਿਵਾਰ ਦੇ ਉੱਤੇ, ਜੇ ਤੇ ਆਸਾਂ ਉਮੀਦਾਂ ਲਾ ਕੇ ਇਹ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਵਾਸਤੇ, ਆਪਦਾ ਭਵਿੱਖ ਨੂੰ, ਆਪਦਾ ਅਤੇ ਆਪਦੇ ਪਰਿਵਾਰ ਦਾ ਭਵਿੱਖ ਨੂੰ ਸਵਾਰਨ ਵਾਸਤੇ ਜਿਹੜਾ ਪਰਿਵਾਰ ਹੈ ਉੱਥੇ ਲੋਨ ਵਗੈਰਾ ਚੱਕ ਕੇ, ਆਪਦੇ ਹੋਰ ਅਸੈਟਸ ਛਿੱਕੇ ਲਾ ਕੇ ਉਹਨੂੰ ਉੱਥੇ ਭੇਜਿਆ ਜਾਂਦਾ ਹੈ।
ਪਰ ਹੋਣੀ ਨੂੰ ਕੋਈ ਹੋਰ ਹੀ ਮਨਜ਼ੂਰ ਹੁੰਦਾ ਹੈ। ਪਤਾ ਨਹੀਂ ਸਾਡੇ ਹੱਥਾਂ ਵਿੱਚ ਬੇਟਾ ਖੇਡਦਾ ਰਿਹਾ, ਬਾਸਕਟਬਾਲ ਖੇਡਦਾ ਰਿਹਾ। ਸਾਡੇ ਵੀ, ਮੈਂ ਫਰੀਦਕੋਟ ਨੂੰ ਬਿਲੋਂਗ ਕਰਦਾ, ਬਹੁਤ ਵਧੀਆ ਸੁਭਾਅ ਦਾ ਮਾਲਕ ਹੋਣ ਕਰਕੇ, ਪਰ ਕੁਦਰਤ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ। ਨਿੱਕੀ ਜਿਹੀ ਬਿਮਾਰੀ ਹੈ ਅਤੇ ਐਡੇ ਵੱਡੇ ਦੇਸ਼ ਹੈ, ਮਤਲਬ ਕਿ ਜਿੱਥੇ ਮਤਲਬ ਕਿ ਆਪਾਂ ਐਡਵਾਂਸ ਸਾਰਾ ਕੁਛ ਟੈਕਨੋਲੋਜੀ ਹੈ, ਉਹ ਵੀ ਨਹੀਂ ਕਵਰ ਕਰ ਸਕੇ। ਫਿਰ ਕੁਦਰਤ 'ਤੇ ਕੁਛ ਨਹੀਂ ਆਪਾਂ ਕਹਿ ਸਕਦੇ ਇਸ ਗੱਲ ਦਾ। ਇਹ ਸਾਡੇ ਵੱਡੇ ਬਾਈ ਜੀ ਆ, ਸਾਡੇ ਤੋਂ ਸੀਨੀਅਰ ਖੇਡਦੇ ਨੂੰ ਵੇਖ ਵੇਖ ਸਿੱਖੇ ਅਸੀਂ। ਇਹਨਾਂ ਨੇ ਬੜੀ ਸੇਵਾ ਕੀਤੀ, ਹੁਣ ਵੀ ਸੇਵਾ ਕਰਦੇ ਆ। ਖਿਡਾਰੀਆਂ ਦਾ ਨਾਲ ਆਪਦੇ ਬੱਚਿਆਂ ਵਾਂਗੂ ਰੱਖਦੇ, ਇਕੱਲੇ ਇਹ ਨਹੀਂ ਵੀ ਆਪਦੇ ਪਰਿਵਾਰ ਦੇ ਰੱਖਦੇ ਆ। ਇਹਨਾਂ ਨੇ ਪਤਾ ਨਹੀਂ ਆਪਦੇ ਹੱਥੀਂ ਕਿੰਨੇ ਖਿਡਾਰੀ ਸਿੱਖਿਅਤ ਕਰਕੇ ਕਿੰਨਿਆਂ ਨੂੰ ਵਧੀਆ ਵਧੀਆ ਨੌਕਰੀ ਦਿਲਵਾਇਆ। ਵਿਚਾਰਿਆਂ ਦੇ ਭਾਣਾ ਵਾਪਰ ਗਿਆ, ਸੋ ਬਹੁਤ ਹੀ ਬਹੁਤ ਹੀ ਮਾੜਾ।
ਘਰ ਦੇ ਹਾਲਾਤ ਕੀ ਹੈ ਬਾਈ ਜੀ ਇਹਦਾ?
ਘਰ ਦੇ ਹਾਲਤ ਸਾਰੇ ਪੰਜਾਬੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਆਪਾਂ ਬੱਚੇ ਨੂੰ ਬਾਹਰ ਭੇਜਣਾ ਪੈਂਦਾ, 25-30 ਲੱਖ ਰੁਪਇਆ ਘੱਟੋ ਘੱਟ ਲੱਗਦਾ, ਉਹ ਸਾਰਿਆਂ ਨੂੰ ਲੋਨਸ ਵਗੈਰਾ ਲੈਣੇ ਹੀ ਪੈਂਦੇ ਆ। ਉਹ ਹਾਲਾਤ ਤਾਂ ਸਾਰੇ ਹੀ ਪ੍ਰੋਬਲਮ ਬਹੁਤ ਔਖੇ ਹੈ। ਜਿਵੇਂ ਹੁਣ ਉੱਥੋਂ ਬਾਡੀ ਨੂੰ ਉੱਥੋਂ ਇੱਥੇ ਲੈ ਕੇ ਆਉਣਾ, ਉਹ ਵੀ ਇੱਕ ਬਹੁਤ ਵੱਡਾ, ਉੱਥੋਂ ਦੇ ਜਿਹੜੇ ਸਟੂਡੈਂਟਸ ਹੈ, ਉੱਥੋਂ ਦੇ ਜਿਹੜੇ ਪੰਜਾਬੀ ਹੈ, ਸਾਰੇ ਰਲ ਮਿਲ ਕੇ ਉੱਥੋਂ ਉਪਰਾਲਾ ਕਰਕੇ ਭੇਜਣ ਦਾ ਯਤਨ ਕਰਦੇ ਆ। ਪਰ ਇੱਥੇ ਆ ਕੇ ਹੁਣ ਪਰਿਵਾਰ ਦੇ ਵੀ ਹੈ, ਸਾਡੇ ਭਾਬੀ ਜੀ ਹੈ ਅਤੇ ਇੱਕ ਬੇਟੀ ਹੈ, ਉਹ ਵੀ ਬੜੇ ਸਦਮੇ ਦੇ ਵਿੱਚ ਹੈ। ਸਾਰੇ ਪਰਿਵਾਰ ਨੂੰ ਇੱਕ ਹਲਚਲ ਲੱਗੀ, ਪਰਿਵਾਰ ਦੇ ਕੀ ਸਾਰੇ ਸਮਾਜ ਜੋ ਇਹਨਾਂ ਨਾਲ ਰਿਲੇਟਡ ਹੈ, ਜੋ ਇਹਨਾਂ ਨਾਲ ਸੰਬੰਧਿਤ ਨਹੀਂ ਵੀ ਹੈ, ਉਹਨਾਂ ਦਾ ਵੀ ਦਿਲ ਕੰਬ ਜਾਂਦਾ ਇਹ ਗੱਲ ਸੁਣ ਕੇ। ਰਾਤ ਨੂੰ ਸਾਨੂੰ ਜਦੋਂ ਪਤਾ ਲੱਗੀ ਤਾਂ ਐਵੇਂ ਕਹੀਏ ਸਾਨੂੰ ਰਾਤ ਦੀ ਐਵੇਂ ਹੱਥਾਂ ਪੈਰਾਂ ਤੋਂ ਜ਼ਮੀਨ ਨਿਕਲਣ ਵਾਲੀ ਗੱਲ ਹੀ ਹੋ ਬਣੀ ਸੀ।
ਸਰਕਾਰ ਵੱਲੋਂ ਕੀ ਮਦਦ ਕੀਤੀ ਜਾਵੇਗੀ ਇਹਨਾਂ ਦੀ?
ਸਰਕਾਰ ਵੱਲੋਂ ਇਹ ਸਪੀਕਰ ਸਾਹਿਬ ਦੇ ਨਾਲ ਬਹਿ ਕੇ ਇਹ 'ਤੇ ਗੱਲ ਕਰਦੇ ਵੀ ਜੋ ਇਹਨਾਂ ਦਾ ਲੋਨਸ ਵਗੈਰਾ ਹੈਗੇ ਆ, ਉਹਨਾਂ ਨੂੰ ਰਿਵਰਸ ਕਿਵੇਂ ਨਾ ਕਿਵੇਂ ਕਰਾਇਆ ਜਾਵੇ ਜਾਂ ਉਹਨਾਂ ਦਾ ਛੁਟਕਾਰਾ ਦਿਵਾਇਆ ਜਾਵੇ, ਤਾਂ ਕਿ ਇਹਨਾਂ ਦੇ ਆਉਣ ਵਾਲੀ ਜ਼ਿੰਦਗੀ ਵਿੱਚ ਉਹ ਜਿਹੜਾ ਇੱਕ ਹੈਗਾ ਜੀਅ ਚਲੇ ਜਾਣਾ, ਉਹ ਤਾਂ ਨਾਲ ਨਾਲ ਕਿਤੇ ਹੋਰ ਉਸ ਜਿਹੜਾ ਫਾਈਨੈਂਸ਼ੀਅਲ ਪ੍ਰਭਾਵ ਵੀ ਜਿਹੜਾ ਕਿ ਉਹ ਦੇਣਦਾਰੀਆਂ ਉਹ ਨਾ ਬਣੇ। ਉਹ ਅਸੀਂ ਸਾਰੇ ਰਲ ਮਿਲ ਕੇ, ਸਾਰੇ ਸੱਜਣ ਮਿੱਤਰ ਵੀ ਇਸ ਗੱਲ ਦੀਆਂ ਪੋਸਟਾਂ ਵੀ ਸਾਰੀਆਂ ਇਸ ਗੱਲ ਦਾ ਸ਼ੇਅਰ ਕਰ ਰਹੇ ਹਾਂ, ਕਿਉਂਕਿ ਆਪਣਾ ਫਰਜ਼ ਬਣਦਾ, ਕਿਉਂਕਿ ਸਮਾਜਿਕ ਹੋਣ ਦੇ ਨਾਤੇ ਸਾਡੇ ਭਰਾਵਾਂ ਦੇ 'ਤੇ ਕਿਤੇ ਭੀੜ ਪੈਂਦੀ, ਸਾਰਿਆਂ ਨਾਲ ਰਲ ਕੇ ਸਾਥ ਦੇਣਾ ਚਾਹੀਦਾ।
ਠੀਕ।